ਹਾਂਜੀ, ਪਿੰਡ ਹੈ ਜੀ ਸੋਤਲ ਬਾਬਾ। ਇੱਥੇ ਬੈਠੇ ਨੇ ਕੁਝ ਬੰਦੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜ਼ਿਲ੍ਹਾ ਰੋਪੜ ਪੈਂਦਾ ਜੀ?
ਹਾਂਜੀ, ਹਾਂਜੀ।
ਜ਼ਿਲ੍ਹਾ ਰੋਪੜ ਪੈਂਦਾ?
ਹਾਂਜੀ, ਹਾਂ।
ਕਿਆ ਹਾਲ ਚਾਲ ਹੈ ਜੀ?
ਵਧੀਆ ਜੀ।
ਠੀਕ ਠਾਕ ਹੋ?
ਐਨ।
ਕਿਆ ਨਾਂ ਕਿਆ?
ਮੇਵਾ ਸਿੰਘ।
ਮੇਵਾ ਸਿੰਘ, ਵਾਹ ਜੀ ਵਾਹ। ਮੇਵਾ ਸਿੰਘ।
ਹਾਂਜੀ।
ਜਨਮ ਕਦੋਂ ਦਾ?
ਜਨਮ ਹੋਊਗਾ 51, 1951।
1951 ਦਾ। ਅੱਛਾ, 70 ਪਲੱਸ ਹੋ ਗਏ?
ਹਾਂਜੀ, 70 ਦੇ।
70 ਟੱਪ ਗਏ?
ਚਲੋ 70 ਹੀ ਲਾਓ ਜੀ।
70 ਲਾ ਲੈਂਦੇ ਆ। ਹੋਰ ਸੁਣਾਓ?
ਵਧੀਆ ਜੀ।
ਠੀਕ ਠਾਕ ਚੱਲ ਰਹੀ ਜ਼ਿੰਦਗੀ?
ਹਾਂਜੀ, ਚੱਲ ਰਹੀ ਹੈ।
ਹੈਂ?
ਹਾਂਜੀ।
ਮਿਹਨਤ ਕਰੀ ਜਾਂਦੇ ਹੋ?
ਹੋਰ ਮਿਹਨਤ ਤਾਂ ਕਰਦੇ ਹੀ ਹੈ ਜੀ।
ਹਾਂ, ਤਾਂ ਸਮਾਂ ਬਹੁਤ ਦੇਖਿਆ, ਪੁਰਾਣਾ ਵੀ ਦੇਖਿਆ, ਹੁਣ ਵਾਲਾ ਵੀ ਦੇਖਿਆ, ਬਦਲ ਗਿਆ ਖਾਸਾ।
ਬਹੁਤ ਬਦਲ ਗਏ ਜੀ।
ਹੈਂ?
ਅੱਗੇ ਖੇਤੀ ਬਲਦਾਂ ਗੈਲ ਕਰਦੇ ਤੇ, ਬਲਦਾਂ ਦੇ ਬਾਅਦ ਗੱਡੇ ਚੱਲਦੇ ਤੇ, ਗੱਡੇ ਦੇ ਬਾਅਦ ਰੇਹੜੀਆਂ ਆਈਆਂ, ਰੇਹੜੀਆਂ ਦੇ ਬਾਅਦ ਹੁਣ ਟਰੈਕਟਰ ਆ ਗਏ। ਕਿ ਉਹ ਬਹੁਤ ਸਮਾਂ ਤਾਂ ਬਦਲ ਹੀ ਗਿਆ।
ਹਾਂ, ਪਹਿਲਾਂ ਹੱਥੀਂ ਕੰਮ ਜ਼ਿਆਦਾ ਹੁੰਦਾ ਤਾ।
ਹਲ ਹੱਥ ਗੈਲ।
ਹਾਂ, ਤੁਸੀਂ ਵਾਹਿਆ?
ਨਾ, ਅਸੀਂ ਤਾਂ ਨਹੀਂ, ਜਾਣੀ ਵਾਹਿਆ ਤਾਂ ਨਹੀਂ, ਕਰਿਆ ਜ਼ਰੂਰ ਆ ਖੇਤਾਂ ਮਾ ਕੰਮ।
ਹਾਂ।
ਗੈਲ।
ਹਲ ਨਹੀਂ ਵਾਹਿਆ। ਆਪਣੀ ਜ਼ਮੀਨ ਨਹੀਂ ਸੀ ਹੈਗੀ? ਅੱਛਾ।
ਤੇ ਜ਼ਮੀਨ ਹੁੰਦੀ ਇੱਥੇ ਬੈਠਣਾ।
ਫਿਰ ਇੱਥੇ ਜ਼ਰੂਰੀ ਹੋਤੀ।
ਚਲੋ ਕੋਈ ਨਹੀਂ, ਆਪਣੀ ਉਹ ਸਾਰਾ ਕੁਛ, ਕੰਮ ਤਾਂ ਕਰਨਾ ਹੀ ਹੁੰਦਾ ਜ਼ਿੰਦਗੀ 'ਚ।
ਕੰਮ ਤਾਂ, ਕੰਮ ਬਥੇਰੇ ਕਰੇ।
ਕਿਆ ਕਿਆ ਕਰਿਆ?
ਕੰਮ ਤਾਂ ਤੇ ਫੈਕਟਰੀਆਂ ਵਿੱਚ ਵੀ ਲੱਗ ਲਏ।
ਅੱਛਾ।
ਆਹਾ, ਮੇਰਾ ਨਾਲ ਬਣਾਈ ਮਸ਼ੀਨ ਦੀ, ਸਿਲਾਈ ਮਸ਼ੀਨ ਦੀ।
ਅੱਛਾ, ਉਹ ਕਿੱਥੇ, ਕੁਰਾਲੀ?
ਕੁਰਾਲੀ, ਅਨੰਤ ਨਾਗ।
ਅੱਛਾ।
ਬਲਵੰਤ ਸਿੰਘ। ਅੱਛਾ, ਹੁਣ 80 120 ਇਹਦੀ ਪਟੜੀ ਬਣੀ।
80 120?
80 120।
ਇਹ ਕਿਆ?
ਪਟੜੀ ਹੁੰਦੀ ਹੈ ਜੀ ਮਸ਼ੀਨ ਦੀ।
ਪਪਰਾਲੀ ਹੈ ਜੀ ਕਾਰਖਾਨਾ।
ਕਿੱਥੇ ਹੈ?
ਪਪਰਾਲੀ ਆ।
ਤੁਹਾਡਾ ਕਿਆ ਨਾਮ ਹੈ?
ਰੁਲਦਾ ਸਿੰਘ ਹੈ ਜੀ।
ਰੁਲਦਾ ਸਿੰਘ ਜੀ ਵੀ ਬੈਠੇ ਨੇ ਜੀ, ਇਹਨਾਂ ਦੀ ਹਾਜ਼ਰੀ ਵੀ ਲਓ। ਅੱਛਾ, ਕੁਰਾਲੀ ਹੈ, ਪਪਰਾਲੀ?
ਪਪਰਾਲੀ ਆ ਤਾਂ ਜਿੱਥੇ ਅਸੀਂ
ਪਪਰਾਲੀ ਕਾਰਖਾਨੇ 'ਚ ਲੱਗੇ ਹੋਏ ਤਾਂ।
ਅੱਛਾ, ਤੁਹਾਡਾ ਆੜੀ ਹੈ ਇਹ?
ਨਾ, ਮੇਰਾ ਭਾਈ ਉਹ ਹੈ।
ਤੁਹਾਡਾ ਭਾਈ ਹੈ? ਸਕਾ ਤਾਂ ਨਹੀਂ ਲੱਗਦਾ?
ਚਾਚਾ ਤਾਏ ਦਾ ਮੁੰਡਾ।
ਹਾਂ, ਉਹੀ ਮੈਂ ਕਹਿੰਦਾ, ਇੱਕੋ ਵੇਲ ਦੇ ਕੱਦੂ ਤਾਂ ਲੱਗਦੇ ਨਹੀਂ ਤੁਸੀਂ।
ਨਹੀਂ, ਨਹੀਂ।
ਹੈਂ?
ਅਲੱਗ ਅਲੱਗ, ਅਲੱਗ ਅਲੱਗ।
ਹੱਸਦੇ ਆ।
ਉਹ ਬੇਲਾ ਬੇਲਾ ਤਾਂ ਦੋ ਦੇ ਆ।
ਅੱਛਾ, ਉਹੀ ਮੈਂ ਕਿਹਾ ਵੀ ਮੇਵਾ ਸਿੰਘ ਤੇ ਰੁਲਦਾ ਸਿੰਘ ਹੈ।
ਹਾਂਜੀ।
ਚਾਚੇ ਤਾਏ।
ਚਾਚੇ ਤਾਇਆਂ ਦੇ ਪੁੱਤਰ।
ਹੂੰ।
ਠੀਕ ਹੈ। ਹੋਰ ਰੁਲਦਾ ਸਿੰਘ?
ਹਾਂਜੀ।
ਕਿੱਦਾਂ ਚੱਲ ਰਿਹਾ? ਵਧੀਆ?
ਵਧੀਆ ਜੀ।
ਮੇਵਾ ਸਿੰਘ ਬੰਦਾ ਵਧੀਆ ਹੈ?
ਠੀਕ ਹੈ ਜੀ। ਠੀਕ ਹੈ ਜੀ।
ਗਰੰਟੀ ਲੈਂਦੇ ਇਹਦੀ?
ਹਾਂਜੀ।
ਹੈ?
ਹਾਂਜੀ।
ਨਹੀਂ, ਮਜ਼ਾ ਆ ਗਿਆ ਜੀ ਮੇਵਾ ਸਿੰਘ ਤੁਹਾਨੂੰ ਮਿਲ ਕੇ। ਅੱਛਾ, ਮਸ਼ੀਨ ਵਾਲੀ ਨਾਲ ਵੀ ਬਣਾਈ, ਫੈਕਟਰੀਆਂ 'ਚ ਵੀ ਕੰਮ ਕਰਿਆ।
ਹਾਂ, ਫਿਰ ਦਿਹਾੜੀ ਇੱਟਾਂ ਵੀ ਢੋਈਆਂ।
ਅੱਛਾ।
ਹੋਰ ਕੰਮ ਸਾਰਾ ਕੋਈ ਵੀ ਛੱਡਿਆ ਨਹੀਂ।
ਅੱਛਾ।
ਹਾਂ, ਮਿਸਤਰੀ ਰਾਜਾਂ ਪਾ ਵੀ ਕੰਮ, ਮਿਸਤਰੀਆਂ ਪਾ ਵੀ ਕੰਮ ਕਰੇ।
ਠੀਕ ਹੈ।
ਸੀਮਿੰਟ ਉਹ ਇਹੋ ਜਿਹੇ।
ਮਸਾਲਾ ਬਣਾਉਣਾ।
ਮਸਾਲਾ ਬਣਾਉਣਾ, ਇੱਟਾਂ ਫੜਾਉਣੀਆਂ ਮਿਸਤਰੀਆਂ ਨੂੰ, ਪੈੜ ਬੰਨਣੀ।
ਅੱਛਾ।
ਸਾਰੇ ਕੰਮ ਕੋਈ ਨਹੀਂ, ਹਾਂ, ਕੋਈ ਨਹੀਂ ਛੱਡਿਆ।
ਕੀਤੇ।
ਹੁਣ ਆ ਤੇਰੇ ਸਾਹਮਣੇ ਨਰੇਗਾ ਵਿੱਚ ਆਏ ਹੋਏ ਆ।
ਅੱਛਾ, ਹੁਣ ਨਰੇਗਾ 'ਚ ਆ ਗਏ।
ਹਾਂ।
ਠੀਕ ਹੈ, ਚਲੋ ਕੰਮ ਤਾਂ ਬੰਦੇ ਨੂੰ ਕਰਨਾ ਹੀ ਚਾਹੀਦਾ।
ਹਾਂ, ਰੋਟੀ ਦੇ ਮਸਲੇ ਆ।
ਕੰਮ ਤੇ ਯਾਰ ਰੋਟੀ ਦੇ ਮਸਲੇ ਆ, ਗੱਲ ਤਾਂ ਹੈ।
ਆ ਮਸਲਾ ਤਾਂ ਰੋਟੀ ਦਾ ਹੈ।
ਰੋਟੀ ਦੇ ਮਸਲੇ ਆ। ਹਾਂਜੀ ਹਾਂਜੀ।
ਹਾਂਜੀ, ਸਾਰੀ ਦੁਨੀਆ ਹੀ ਰੋਟੀ ਪਿੱਛੇ ਘੁੰਮੀ ਫਿਰਦੀ ਹੈ।
ਹੋਰ ਹਾਂ ਜੀ ਹਾਂ।
ਹਾਂਜੀ।
ਜ਼ਰੂਰੀ ਵੀ ਹੈ।
ਹਾਂਜੀ ਹਾਂਜੀ।
ਨਹੀਂ ਕੌਣ ਪੁੱਛਦਾ?
ਹਾਂ, ਨਾਲੇ ਆਪਣਾ ਸਰੀਰ ਹੀ ਨਹੀਂ ਤੁਰਦਾ ਫਿਰ।
ਹਾਂ, ਆਪਣਾ ਸਰੀਰ ਨਹੀਂ ਤੁਰਦਾ ਫਿਰਦਾ। ਨਹੀਂ ਬੈਠ ਜੇ ਬੈਠ ਜਾਂਦੇ, ਇਹ ਗੋਡੇ ਰਹਿਣੇ ਨੇ ਚੱਲਣੇ ਤੇ ਕਿਤੇ।
ਹਾਂ।
ਇੱਕ ਵਾਰ ਬੈਠੇ ਫਿਰ ਤਾਂ ਗੋਡਾ ਚੱਲਦਾ ਹੀ ਨਹੀਂ।
ਹਾਂ।
ਇਹੋ ਜਿਹਾ ਜ਼ਮਾਨਾ ਆਇਆ ਵਾ ਹੁਣ।
ਜੇ ਨਾ ਕਰੀਏ ਫਿਰ ਨਿਆਣੇ ਵੀ ਨਹੀਂ ਅੱਜ ਕੱਲ੍ਹ ਰੋਟੀ ਦਿੰਦੇ, ਤੈਨੂੰ ਪਤਾ ਇਹ ਜ਼ਮਾਨਾ ਆ ਗਿਆ।
ਜ਼ਮਾਨਾ ਮਾੜਾ।
ਅਰੇ ਜ਼ਮਾਨਾ ਕਹਿੰਦੇ ਮਾੜਾ ਆ ਗਿਆ
ਹਾਂਜੀ ਹਾਂਜੀ।
ਮਾੜਾ ਆ ਗਿਆ।
ਹੈ।
ਹਾਂਜੀ।
ਹੁਣ ਤਾਂ ਬੜੇ ਬੜੇ ਉਹ ਬਣ ਗਏ, ਕਹਿੰਦੇ ਬਹੁਤ ਤਰੱਕੀਆਂ ਬਹੁਤ ਹੋ ਗਈਆਂ, ਬਿਲਡਿੰਗਾਂ ਬਣ ਗਈਆਂ, ਮਾਲ ਬਣ ਗਏ ਏਡੇ ਬੜੇ ਬੜੇ। ਮਾਲਾਂ 'ਚ ਗਏ ਕਦੀ?
ਨਹੀਂ।
ਹੈਂ, ਦੇਖੇ ਸੁਣੇ ਵੀ ਬੜੇ ਬੜੇ ਬਾਜ਼ਾਰ ਬਣ ਗਏ?
ਕਾ ਹੁਣ ਹੁਣ ਤਾਂ ਊਂ ਤਾਂ ਸੁਣਦੇ ਆ, ਗਏ ਕੋਈ ਨਹੀਂ ਮੁੱਲਾਂ ਮੁੱਲਾਂ ਵਿੱਚ ਕਿਆ।
ਕਿਸੇ ਦਿਨ ਲੈ ਕੇ ਚੱਲੀਏ ਤੁਹਾਨੂੰ ਮੋਲਾਂ 'ਚ?
ਨਹੀਂ।
ਲੈ ਤਾਂ ਕਿ ਉੱਥੇ
ਮੈਂ ਤਾਂ ਜਾਇਆ ਜੀ ਬਾਹਰ, 22 ਸਾਲ ਲਾਇਆ ਆ ਲੋਹਾ ਕਤਰ।
ਕਿੱਥੇ ਲਾਏ? ਅੱਛਾ, ਉੱਥੇ ਕਿਆ ਕਰਿਆ?
ਹਾਂ, ਉਹ ਮਿਸਤਰੀ ਦਾ ਕੰਮ ਕਰਦਾ ਸੀ।
ਅੱਛਾ, ਮਿਸਤਰੀ ਦਾ ਕੰਮ ਕਰਦੇ ਤੇ।
ਹਾਂਜੀ।
ਠੀਕ ਹੈ, ਠੀਕ ਹੈ।
ਬਸ ਟਾਈਮ ਪਾਸ ਕਰਦੇ ਹਾਂ ਹੁਣ।
ਚਲੋ ਟਾਈਮ ਪਾਸ ਤਾਂ ਸਾਰੇ ਹੀ ਕਰ ਰਹੇ, ਅਸੀਂ ਵੀ ਟਾਈਮ ਹੀ ਪਾਸ ਕਰ ਰਹੇ ਹਾਂ, ਅਸੀਂ ਕਿਹੜਾ ਕੁਛ ਹੋਰ ਕਰ ਰਹੇ ਹਾਂ।
ਟਾਈਮ ਪੈਸੇ ਹਾਂ।
ਹਾਂ ਹਾਂ।
ਹਾਂ, ਠੀਕ ਹੈ ਜੀ।
ਟਾਈਮ ਹੀ ਪਾਸ ਕਰ ਰਹੇ ਸਾਰੇ।
ਹਾਂਜੀ।
ਹਾਂ ਜੀ ਹਾਂ।
ਜਾਣੀ ਇਹ ਹੈ ਵੀ ਬੰਦਾ ਰੱਬ ਦਾ ਸ਼ੁਕਰ ਕਰੇ, ਕੰਮਕਾਰ ਕਰਦਾ ਰਹੇ,
ਹਾਂ। ਹਾਂ।
ਹਾਂ, ਚੱਲਦੇ ਫਿਰਦੇ ਨੂੰ ਚੱਕ ਲਵੇ।
ਹੈਂ, ਚੱਲਦਾ ਫਿਰਦਾ ਰਹੇ। ਹੈਂ, ਚੱਕ ਲੈ, ਚੱਕਣੇ ਨੂੰ ਚੱਕਣਾ ਲੈ, ਰੁਲਦਾ ਤੇ ਕਹਿੰਦਾ ਚਕਾਣੇ ਲੱਗਿਆ।
ਚੱਲਦੇ ਚੱਲਦੇ ਫਿਰਦੇ ਨੂੰ ਚੱਕ ਲਵੇ।
ਦੇਖੀ ਭਰਾ, ਜਾਣਾ ਅਜੇ ਵਾਪਸ। ਹੈਂ, ਚੱਕਣੇ ਨਹੀਂ ਅਜੇ, ਉਹ ਚੱਕ ਤਾਂ ਉਹਨੇ ਜਦ ਲੈਣਾ ਲੈਣਾ ਹੀ ਹੈ।
ਹੋਰ ਲੈਣਾ ਹੀ ਹੈ।
ਹਾਂ, ਉਹ ਕਿਆ ਪਤਾ ਲੱਗਣਾ ਫਿਰ।
ਜਾਣੀ ਅਸੀਂ ਤਾਂ ਕਹਿੰਦੇ ਵੀ ਤੁਰਦੇ ਫਿਰਦੇ ਬੇਸ਼ੱਕ ਦੀ ਚਲੇ ਜਾਈਏ।
ਅੱਛਾ।
ਹੂੰ।
ਹਾਂ ਹਾਂ, ਉਹ
ਆ ਰਿੜਕੀ ਨਾ।
ਹਾਂ, ਮਤਲਬ ਉਹਦੇ ਕਹਿਣ ਦਾ ਮਤਲਬ ਹੈ ਵੀ ਨੈਣ ਪ੍ਰੈਣ ਕਾਇਮ ਹੋਣ ਤਾਂ ਬੰਦਾ ਰਿੜਕੇ ਨਾ।
ਹਾਂ, ਉਹ ਗੱਲ ਹਾਂ ਹੈ।
ਹਾਂ। ਅੱਛਾ, ਤੁਹਾਡੇ ਇੱਥੇ ਦਰਖਤ ਬਹੁਤ ਹੈ ਸੋਤਲ ਬਾਬੇ।
ਦਰਖਤ ਹੁਣ ਨਦੀ ਦੇ ਲਾਗ ਲਾਗ ਸਾਰੇ ਦਰਖਤ।
ਇਹ ਨਵੇਂ ਲੱਗੇ ਆ, ਹੁਣ ਹੋਰ ਲਾਉਣੇ ਆ। ਆਹ ਟੋਏ ਪੱਟਦੇ ਆ ਅਸੀਂ।
ਅੱਛਾ, ਤੁਸੀਂ ਨਰੇਗਾ ਵੱਲੋਂ ਟੋਏ ਪੱਟ ਰਹੇ ਹੈ?
ਹਾਂ, ਗਾਹਾਂ ਉਧਰ ਆ ਬੂਟੀ ਬੱਟੀ ਵੱਢ ਰਹੇ ਆ।
ਅੱਛਾ।
ਸਫਾਈ ਕਰ ਰਹੇ ਆ।
ਅੱਛਾ।
ਵਿੱਚ ਟੋਏ ਪੱਟਣੇ ਆ, ਬੂਟੇ ਲਿਆਉਣੇ ਆ, ਬੂਟੇ ਲਾਉਣੇ ਆ ਬਸ।
ਅੱਛਾ।
ਹਾਂ।
ਆ ਹੁਣ ਸਾਉਣ ਆ ਗਿਆ।
ਹਾਂਜੀ।
ਸਾਉਣ 'ਚ ਲੱਗਣੇ ਆ।
ਹਾਂ।
ਬੜਾ ਸੋਹਣਾ ਕੁਦਰਤੀ ਵਾਤਾਵਰਨ ਹੈ ਤੁਹਾਡਾ।
ਹਾਂ ਜੀ, ਹਾਂ।
ਹੈਂ? ਬਾਬੇ ਦੀ ਕਿਰਪਾ ਹੈ।
ਹਾਂਜੀ।
ਬਾਬੇ ਦੀ ਕਿਰਪਾ ਜੀ ਸਾਡੇ ਤਾਂ।
ਹੈਂ?
ਉਸੀ ਬਾਬੇ ਦੀ ਕਿਰਪਾ।
ਬਾਬਾ ਗਾਜ਼ੀ ਦਾਸ।
ਹਾਂ ਜੀ, ਗਾਜ਼ੀ ਦਾ।
ਉਹਨੇ ਪਿੰਡ ਬੰਨ੍ਹਿਆ ਹੋਇਆ।
ਹਾਂਜੀ।
ਹੈਂ? ਸਾਰਾ ਪਿੰਡ ਬੰਨ੍ਹਿਆ ਹੋਇਆ ਉਹਨੇ।
ਬੰਨ੍ਹਿਆ ਹੋਇਆ ਜੀ।
ਬਾਬੇ ਨੇ।
ਕੋਈ ਵੀ ਹਰੇ ਕਿਸੇ ਦਾ ਵਿਆਹ ਹੋ, ਕਿਸੇ ਦਾ ਉਹ, ਪਹਿਲਾਂ ਉੱਥੇ ਜਾਂਦੇ ਸਾਡੇ।
ਅੱਛਾ।
ਸਾਰੀਆਂ ਜਾਤਾਂ।
ਠੀਕ, ਸਾਰੇ ਭਾਵੇਂ ਕੋਈ ਹੈ।
ਕੋਈ ਆ। ਉੱਥੇ ਮੱਥਾ ਟੇਕ ਕੇ ਛਟੀਆਂ ਛੁਟੀਆਂ ਉੱਥੇ ਹੀ ਕਹਿ ਦਿੰਦੇ ਘਲਾਉਣੇ ਆ।
ਅੱਛਾ।
ਉੱਥੇ ਉਹ ਘਲਾ ਕੇ ਫਿਰ ਆਪਣਾ।
ਅੱਛਾ।
ਯਾਨੀ ਇਹ ਮੰਨਦੇ ਅਸੀਂ ਇਸੀ ਨੂੰ।
ਠੀਕ ਹੈ।
ਹਾਂਜੀ। ਸਾਰਾ ਪਿੰਡ ਏ ਮੰਨਦਾ।
ਹਾਂ, ਹਾਂ।
ਬਾਹਰ ਦੇ ਬਹੁਤ ਦੁਨੀਆ ਆਉਂਦੀ ਆ।
ਬਾਹਰ ਤੇ ਤਾਂ ਆਉਣੀ ਓ।
ਜੇਠੇ ਐਤਵਾਰ ਨੂੰ ਬਹੁਤ ਰਸ਼ ਹੁੰਦਾ ਨਾ।
ਹਾਂਜੀ, ਚਾਰਾਂ ਪੰਜਾਂ ਨੂੰ ਫਿਰ ਤਾਂ ਬਹੁਤ ਮੇਲਾ ਲੱਗਦਾ ਜੀ।
ਜੇਠੇ ਐਤਵਾਰ ਚਾਰਾਂ ਨੂੰ ਇਹਨਾਂ ਨੂੰ ਬਹੁਤ ਰਸ਼। ਬਾਹਰ ਦੇ, ਬਾਹਰ ਤੋਂ
ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਹੈ ਜੀ ਦਰਸ਼ਨ ਕਰਨੇ ਵਾਸਤੇ। ਰੋਪੜ ਏਰੀਆ ਦਾ ਸਾਰਾ ਹੀ ਆਉਂਦਾ ਜੀ। ਇੱਕ ਅੰਮ੍ਰਿਤਸਰ ਤੱਕ ਦੁਨੀਆ ਆਉਂਦੀ ਹੈ।
ਇੱਧਰ ਨੂੰ ਬਲਾਚੌਰ ਕੰਨੀ ਦੇ, ਦੁਆਬਾ ਬਹੁਤ ਆਉਂਦਾ ਜੀ।
ਅੱਛਾ, ਹੁਣ ਗੱਲ ਕਰੀਏ ਆਪਾਂ ਬਚਪਨ ਦੀਆਂ ਗੱਲਾਂ ਕਰੀਏ, ਛੋਟੇ ਹੁੰਦੇ ਦੀਆਂ ਗੱਲਾਂ ਕਰੀਏ, ਤਾਂ ਉਹ ਖੇਡਾਂ ਖਿਲਾਰਾਂ ਕਿਆ ਖੇਡਦੇ ਹੁੰਦੇ ਤੇ?
ਅਸੀਂ ਤਾਂ ਗੁੱਲੀ ਡੰਡਾ ਖੇਡਦੇ।
ਗੁੱਲੀ ਡੰਡਾ ਖੇਡਦੇ ਤੇ?
ਕਦੇ ਗੁੱਲੀ ਡੰਡਾ, ਕਦੇ ਫਿੰਟੱਲਾ। ਜਦ ਤੱਕ ਕੋਈ ਇੰਨਾ ਉਹ ਨਹੀਂ ਤਾ।
ਸਮਾਂ ਵਧੀਆ ਤਾ ਉਹ।
ਹਾਂ, ਨਹੀਂ ਅੱਗੇ ਤਾਂ ਇੱਕਣਾ ਥਾ, ਇਹੋ ਜਿਹਾ ਜ਼ਮਾਨਾ ਥਾ।
ਪੀਹ ਕੇ ਜ਼ਮਾਨਾ, ਬੁੜੀਆਂ ਪੀਹਦੀਆਂ ਤੀਆਂ, ਚੱਕੀ ਪੀਹ ਕੇ ਟਾਈਮ ਪਾਸ ਕਰਨਾ।
ਹਾਂ।
ਉਹ ਜ਼ਮਾਨੇ ਤੇ ਬੁੜੀਆਂ 4 ਵਜੇ ਉੱਠ ਕੇ ਫਿਰ ਉਹ ਆਟਾ ਰੋਟੀ
ਟੱਬਰ ਦੀ, ਟੱਬਰ ਦਾ ਰੋਟੀ ਵਾਸਤੇ ਆਟਾ ਪੀਹਣਾ, ਪੀਹ ਕੇ ਤਾਂ ਡੰਗ ਚਲਾਉਣਾ।
ਹਾਂ, ਦਾਲਾਂ ਵੀ ਦਲਣੀਆਂ।
ਦਾਲਾਂ ਵੀ ਸਭ ਕੁਛ। ਜਾਂ ਕਿੱਥੇ ਚੱਕੀਆਂ ਕਿੱਥੇ ਹੁੰਦੀਆਂ ਤੀਆਂ।
ਹੱਥੀਂ ਪੇੜਦੀ ਸੀ।
ਹਾਂ। ਅੱਛਾ, ਰੋਟੀ ਜਿਹੜੀ ਖਾਂਦੇ ਸੀ ਤੁਸੀਂ, ਉਹ ਕਣਕਾਂ ਦੇ ਆਟੇ ਦੀ ਉਹ ਖਾਂਦੇ ਤੇ ਕਿ ਦੂਜੀਆਂ ਰਲੇ ਮਿਲੇ ਦੀ ਵੀ ਖਾਂਦੇ ਤੇ?
ਰਲੇ ਮਿਲੇ ਵੀ, ਬਾਜਰਾ।
ਅੱਛਾ।
ਹਾਂ।
ਹੋਰ ਕਿਆ ਬਾਜਰੇ 'ਚ?
ਬਾਜਰਾ, ਜਵਾਰ, ਜੋ ਵੀ ਹੋਇਆ।
ਬਈ ਗਰੀਬ ਜਨਤਾ।
ਛੋਲੇ ਵਿੱਚ ਮਿਲ ਕੇ।
ਛੋਲੇ ਵੀ ਵਿੱਚੇ ਪਾ ਲੈਣੇ।
ਹਾਂ, ਉਹਦੀ
ਕਣਕ ਦਾ ਆਟਾ, ਛੋਲੇ ਪਾ ਲਏ ਵਿੱਚੇ।
ਬੇਰੜਾ ਕਹਿ ਦਿੰਦੇ ਤੇ।
ਬੇਰੜਾ।
ਹਾਂ, ਉਹ ਰੋਟੀ ਸਵਾਦ ਲੱਗਦੀ ਹੁਣ ਵੀ।
ਹਾਂ, ਰੋਟੀ ਹੁਣ ਕਿੱਥੇ ਮਿਲਦੀ ਹੈ?
ਕਦੇ ਕਦੇ ਅਸੀਂ ਕਹਿੰਦੇ ਨੇ ਘਰਦਿਆਂ ਨੂੰ ਬਣਾ ਕੇ ਦੇ ਦਿਉ।
ਅੱਗੇ ਤਾਂ ਵਢਾਈ ਮਾ ਚਾਰ ਚਾਰ ਗਰੀਬਾਂ ਦੇ 4-4 ਕੁਇੰਟਲ ਛੋਲੇ ਹੋ ਜਾਂਦੇ ਤੇ। ਜਦ ਕਹਿ ਕਰਦੇ ਲੈ ਬੇਰੜਾ ਹੀ ਦੇ ਦਿੱਤਾ, ਕਣਕ ਕਣਕ ਵੱਢਣੀ ਜੇ।
ਬੇਰੜਾ ਕਹਿੰਦੇ ਕਿਹਨੂੰ ਤੇ?
ਛੋਲਿਆਂ ਨੂੰ ਔਰ ਕਣਕ ਨੂੰ ਰਲੀ ਮਿਲੀ
ਅੱਛਾ, ਜਦੋਂ ਰਲ ਗਈ ਤਾਂ ਬੇਰੜਾ ਬਣ ਗਿਆ।
ਬੇਰੜਾ ਬਣ ਗਿਆ।
ਅੱਛਾ, ਤੇ ਉਹ ਵਿੱਚ ਜੌਂ ਦਾ ਵੀ ਪਾ ਲੈਂਦੇ ਤੇ?
ਜੌਂ ਵੀ ਚੱਲਦੇ ਤੇ ਸਭ ਕੁਛ ਤਾਂ।
ਅੱਛਾ, ਬੇਰੜੇ ਵਾਲੀਆਂ ਰੋਟੀਆਂ ਤੁਸੀਂ ਖਾਧੀਆਂ?
ਹਾਂਜੀ ਹਾਂਜੀ,
ਹਾਂ, ਸਭ ਖਾਧੀ।
ਹੁਣ ਵੀ ਦਿਲ ਕਰਦਾ?
ਲੈ
ਖਾ ਲਈ ਹੁਣ ਵੀ ਇੱਕ ਦਿਨ।
ਅੱਛਾ।
ਉਹ ਬੁੜਾ ਸਾਡਾ ਹੀ ਲਿਆਇਆ ਤਾ, ਵਿੱਚੇ ਉਹਦਾ ਆਟਾ, ਵਿੱਚ ਬਾਜਰੇ ਦਾ, ਵਿੱਚ ਛੋਲਿਆਂ ਦਾ ਪਾਇਆ ਵਾ ਉਹਨੇ।
ਹਾਂ। ਅੱਛਾ।
ਜਾਣੀ ਰੋਟੀ ਬੜੀ ਸਵਾਦ ਲੱਗੀ, ਉਹ ਖਾਧੀ। 2 ਕਿੱਲੋ ਆਟਾ ਲੈ ਕੇ ਆਇਆ ਤਾ ਕਰਾੜੀ 'ਤੇ।
ਅੱਛਾ। ਅੱਛਾ। ਅੱਛਾ।
ਹਾਂ,
ਉਹ ਪਾਣੀ ਹੱਥੀਂ ਵੀ ਖਾਂਦੇ ਹੁੰਦੇ ਤੇ?
ਪਾਣੀ ਹੱਥੀਂ ਹੀ ਬਣਦੇ ਜੀ ਉਹ।
ਪਾਣੀ ਹੱਥੀਂ।
ਪਾਣੀ ਹੱਥੀਂ ਬਣਦੀਆਂ ਤੀਆਂ।
ਹਾਂ, ਹੁਣ ਵੀ ਬਣਾ ਲੈਂਦੇ ਆ।
ਹਾਂ, ਜੇਠ ਦੇ ਮਹੀਨੇ ਬੇਰੜੇ ਦੀਆਂ ਰੋਟੀਆਂ ਪਕਾ ਲੈਣੀਆਂ, ਕੱਚੀਆਂ ਅੰਬੀਆਂ ਦਾ ਚਟਣੀ ਕੁੱਟ ਲੈਣੀ ਗੱਠੇ ਪਾ ਕੇ, ਬਸ ਫਿਰ ਕੱਚੀ ਲੱਸੀ ਬਣਾ ਲੈਣੀ ਸ਼ਾਮ ਨੂੰ।
ਅੱਛਾ।
ਬਸ ਰੋਟੀਆਂ ਬੇਰੜੇ ਦੀਆਂ ਖਾਣੀਆਂ, ਕੋਈ ਸਬਜ਼ੀ ਸੁਬਜ਼ੀ ਤਾਈਆਂ ਜੀ ਤੀਆਂ।
ਚਟਣੀ ਵੀ?
ਚਟਣੀ ਉਹ ਹੁਣ ਚਟਣੀ ਕਿਹਲੇ ਖਾਂਦੇ?
ਚਟਣੀ ਕਿੱਦਾਂ ਕੁੱਟਦੇ ਤੇ ਕਿਆ ਕਿਆ ਪਾਉਂਦੇ ਤੇ?
ਉਹਦੇ ਵਿੱਚ ਪਿਆਜ਼, ਆਹ
ਹੂੰ।
ਅੰਬੀਆਂ, ਅੰਬੀਆਂ ਜਿਹੜੀ।
ਅੰਬੀਆਂ, ਅੰਬ
ਅੱਛਾ, ਪਿਆਜ਼, ਅੰਬੀਆਂ
ਹਾਂ,
ਕੁੱਟ ਲੈਣੇ। ਕਾਹਦੇ 'ਚ ਕੁੱਟਦੇ ਤੇ?
ਕੁੰਡੀਆਂ।
ਕੁੰਡੀਆਂ ਹੁੰਦੀਆਂ ਜਦ
ਕੁੰਡੀ ਸੋਟੇ ਦਾ।
ਹਾਂ,
ਸੋਟੇ ਕੁੰਡੀ ਦੀ।
ਅੱਛਾ।
ਹਾਂ, ਹੁਣ ਤਾਂ ਹੈ ਹੀ ਨਹੀਂ ਉਹ ਕੁੰਡੀਆਂ ਕਿਸੇ ਕਿਸੇ ਸਾਡੇ ਪਤਾ ਹੈਗੀਆਂ ਸੀ ਨਹੀਂ।
ਕੁੰਡੀਆਂ ਤਾਂ ਹੈਗੀਆਂ, ਸੋਟੇ ਵੀ ਹੈ, ਸਭ ਕੁਛ।
ਸੋਟਾ ਹੁੰਦਾ ਲੱਕੜੀ ਦਾ।
ਕੁੰਡੀਆਂ ਚਲਾਉਣੇ ਵਾਲੀਆਂ ਨਹੀਂ ਹੈਗੀਆਂ ਹੁਣ।
ਨਹੀਂ ਚਲਾਉਂਦੀਆਂ ਤਾਂ ਹੈ,
ਚਲਾਉਂਦੀਆਂ ਵੀ ਆ?
ਹਾਂ,
ਚਲਾਉਂਦੀਆਂ ਤਾਂ ਹੈ, ਹੁਣ ਸਾਲੀ ਮਸ਼ੀਨਰੀ ਹੋ ਗਈ,
ਮਿਕਸੀ ਆ ਗਈ।
ਮਿਕਸੀਆਂ ਪਹਿਲੇ ਮਿਰਚਾਂ ਕੁੱਟ ਲੈਣੀਆਂ ਹੁਣ ਉਹਨਾਂ ਨੇ,
ਮਿਕਸੀਆਂ ਆ ਗਈਆਂ ਹੁਣ।
ਹੂੰ।
ਹਾਂ,
ਬਾਟਾ ਜਿਹਾ ਭਰ ਲੈਣਾ ਕਈ ਦਿਨ ਵਾਸਤੇ, ਕਹਿੰਦੇ ਵੀ ਪਹਿਲਾਂ ਹੀ।
ਅੱਛਾ।
ਹੁਣ ਨਹੀਂ, ਹੁਣ ਤਾਂ ਉਹ ਗੱਲਾਂ ਥੋੜ੍ਹਾ ਆ, ਹੁਣ ਤਾਂ।
ਉਹ ਸਾਡੇ ਇਹ ਕਰ ਮਿਰਚਾਂ ਕੁੱਟ ਕੇ ਰੱਖ ਲਈਆਂ ਕੌਲੀ 'ਚ।
ਅੱਛਾ।
ਹਾਂ, ਫਿਰ ਆਟਾ ਗੁੰਨ ਕੇ ਪਹਿਲਾਂ ਹੀ ਰੱਖ ਲੈਣੇ ਉਹਨਾਂ ਨੇ ਫਰਿੱਜ ਵਿੱਚ।
ਅੱਛਾ।
ਹੁਣ ਸਵਾਦ ਲੱਗਦਾ ਉਹ।
ਹਾਂ।
ਨਹੀਂ, ਜਿਹੜੀ ਜ਼ਿਆਦਾ ਪਹਿਲਾਂ ਹੀ ਤਾਜ਼ੀ ਰੋਟੀ ਪੱਕਣੀ ਆ, ਉਹਦੇ ਸਵਾਦ ਥੋੜ੍ਹਾ ਆਉਂਦਾ।
ਅੱਛਾ, ਜਿਹੜੀ ਆਪਾਂ ਕਈ ਵਾਰੀ ਆਥਣ ਵੇਲੇ 4 ਕੁ ਵਜੇ ਜਾਂ 5 ਵਜੇ ਪਹਿਲਾਂ ਰੋਟੀ ਪਰ ਲੂਣ ਬਰੂਰ ਕੇ, ਥੋੜ੍ਹੀ ਮਿਰਚ ਲਾ ਕੇ, ਥੋੜ੍ਹਾ ਮੱਖਣ ਜੇ ਹੋਵੇ ਤਾਂ ਮੱਖਣ ਲਾ ਕੇ ਉਹ ਖਾਂਦੇ ਹੁੰਦੇ ਤੇ ਰੋਟੀ।
ਮੱਖਣ ਹੁੰਦਾ। ਹਾਂਜੀ,
ਹੁਣ ਮੱਖਣ ਕਿੱਥੇ ਮਿਲਦਾ ਇਹਨਾਂ ਨੂੰ।
ਉਹ ਖਾਧੀਆਂ ਤੁਸੀਂ?
ਖਾਧੀਆਂ ਉਹ ਪਹਿਲਾਂ ਪਹਿਲਾਂ ਕੰਮ ਕਰਦੇ ਤੇ ਮੈਸਾਂ
ਉਹ ਪਹਿਲਾਂ ਖਾਧੀ ਜੀ ਅਸੀਂ।
ਸ਼ਾਮੀ
ਹੁੰਦੇ, ਡੰਗਰ ਹੁੰਦੇ ਤੇ।
ਹਾਂ,
4 ਕੁ ਵਜੇ ਖਾਂਦੇ ਤੇ ਉਹਨੂੰ।
ਨਾ 4 ਵਜੇ ਨਹੀਂ ਅਸੀਂ ਖਾਣੀ ਆ। ਅਸੀਂ 8, 8-9 ਵਜੇ, 8 ਕੁ ਵਜੇ ਹਾਜ਼ਰੀ
ਹਾਜ਼ਰੀ ਖਾਂਦੇ ਤੇ ਜਦ।
ਨਹੀਂ, ਸਵੇਰੇ।
ਹਾਂਜੀ, ਲੱਸੀਆਂ ਹੁੰਦੀਆਂ ਤੀਆਂ।
ਸਵੇਰੇ। ਉਹਦੇ ਬਾਅਦ ਫਿਰ ਦੁਪਹਿਰੇ।
ਅੱਛਾ, ਹਾਜ਼ਰੀ ਦੀ ਰੋਟੀ ਦੀ ਗੱਲ ਕਰਦੇ ਹਾਂ,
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 ਉਹਦੇ ਵਿੱਚ ਕਿਆ ਹੁੰਦਾ ਤਾ ਮੇਨ?
ਆਹੀ ਨੂਣ ਚਿੱਕਣਾ ਤੁਸੀਂ ਕਹਿੰਦੇ ਵੀ ਨੂਣ
ਹਾਂ
ਅਚਾਰ,
ਮਿਰਚਾਂ, ਅੱਛਾ ਬਾਜੇ ਚਾਰ
ਹਾਂ,
ਚਟਣੀ ਕੁੱਟ ਲੈਣੀ,
ਚਟਣੀਆਂ ਕੁੱਟ ਲੈਣੀਆਂ।
ਅੱਛਾ
ਪੁਦੀਨਾ ਪੁਦੀਨਾ ਪਾ ਕੇ ਚਟਣੀ ਕੁੱਟ ਲੈਣੀ।
ਅੱਛਾ, ਹਾਜ਼ਰੀ ਦੀ ਰੋਟੀ 'ਚ।
ਹਾਂਜੀ, ਗਠਾ ਗਠੇ ਕੁੱਟ ਲੈਣਾ।
ਹਾਂ, ਮੈਂ ਫਿਰ ਉਹ ਲੱਸੀਆਂ ਸਭ ਦੇ ਤੀਆਂ। ਹੁਣ ਤਾਂ ਜਿਹਦੇ 20 ਮੈਸਾਂ ਬੰਨੀਆਂ ਵੀ ਉਹ ਤੇ ਘੁੱਟ ਲੱਸੀ ਨਹੀਂ ਮਿਲਦੀ।
ਅੱਛਾ, ਲੱਸੀ ਜਦ ਸਭ ਦੇ ਤੀ।
ਅੱਛਾ,
ਲੱਸੀ ਸਭ ਦੇ ਸੀ ਤੇ ਨਾਲੀਆਂ ਮਾ ਡੋਲਦੀਆਂ ਤੀਆਂ।
ਅੱਛਾ, ਨਾ ਫਿਰ ਉਹ ਹਾਜ਼ਰੀ ਦੀ ਰੋਟੀ ਜਿਹੜੀ ਹੈ ਉਹ ਖਾ ਕੇ ਐਨ ਤਸੱਲੀ ਹੋ ਜਾਂਦੀ ਸੀ।
ਹਾਂ,
ਹਾਂ,
ਤਸੱਲੀ ਹੋ ਜਾਂਦੀ। ਫਿਰ ਸਾਰਾ ਦਿਨ ਕੰਮ ਕਰੀ ਜਾਂਦੇ, ਦੁਪਹਿਰੇ ਨੂੰ ਫੇਰ ਖਾਣੀ, ਦੁਪਹਿਰੇ ਦੇ ਫਿਰ ਸ਼ਾਮ ਨੂੰ।
ਅੱਛਾ, ਉਹ ਵੀ ਬੇਰੜੇ ਦੀ ਹੁੰਦੀ ਸੀ ਕਿ ਕੱਲੀ ਕਣਕ ਦੀ?
ਹਾਂ, ਨਹੀਂ ਉਹ ਤਾਂ ਕਣਕ ਦੀ ਹੋ।
ਉਹ ਜੇ ਕਿਸੇ ਦਾ ਦਿਲ ਕਰੇ ਤਾਂ ਬੇਰੜੇ ਦੀ ਵੀ।
ਹਾਂ, ਉਹ ਜਿਹਦਾ ਕਰਦਾ ਦਿਲ ਬੇੜੇ ਦੀ ਖਾ ਲੈਂਦਾ ਤਾਂ।
ਤੰਦੂਰ ਵਾਲੀਆਂ ਰੋਟੀਆਂ ਵੀ ਪੱਕਦੀਆਂ ਤੀਆਂ ਤੁਹਾਡੇ?
ਬਾਈ ਤੰਦੂਰ ਵਾਲੀਆਂ ਤਾਂ ਨਹੀਂ ਜਾਣੀ ਪੱਕ
ਤੰਦੂਰ ਆਪਣੇ ਇੱਧਰਲੇ ਪਾਸੇ ਤੰਦੂਰ ਵਾਲੀਆਂ ਰੋਟੀਆਂ ਘੱਟ ਪਕਾਈਆਂ ਲੋਕਾਂ ਨੇ, ਕਾਹਤੇ?
ਘੱਟ ਲੋਕਾਂ। ਹਾਂ, ਸਾਡੇ ਤੰਦੂਰ ਇੰਨਾ ਨਹੀਂ ਚੱਲੇ ਹੀ ਨਹੀਂ ਕਿਤੇ।
ਉਹ ਕਿਆ ਕਰਨ?
ਉਹ ਤੰਦੂਰ ਵਾਲੀ ਰੋਟੀ ਕੈੜੀ ਵੀ ਹੋ ਜਾਂਦੀ ਸੀ।
ਹਾਂ, ਉਹਨੂੰ ਪਸੰਦ ਨਹੀਂ ਤਾਂ ਕਰਦੇ ਆਪਣੇ ਇੱਧਰ।
ਹਾਂ, ਆਪਣੇ ਨਹੀਂ ਕਰਦੇ।
ਉਹ ਪਾਕਿਸਤਾਨੀ ਖਾਂਦੇ ਤੇ ਨਾ, ਜਿਹੜੇ ਉੱਧਰ ਤੇ ਆਏ ਤੇ।
ਹਾਂ ਹਾਂ,
ਹੁਣ ਵਿਆਹ ਸ਼ਾਦੀਆਂ ਨੂੰ ਤੰਦੂਰ ਲਿਆਉਂਦੇ ਆ, ਆਹ ਢੋਲ ਜਿਹੇ ਬਣਾ ਕੇ ਲਿਆਉਂਦੇ ਆ, ਉਹਨਾਂ ਦੀ ਖਿਲਾ ਕੇ ਖਿਲਾਉਂਦੇ ਆ।
ਹਾਂ ਹਾਂ,
ਤੰਦੂਰੀ ਰੋਟੀ ਕਹਿੰਦੇ ਨੇ ਪਕਾਵਾ, ਸਾਗ ਬਣਾ ਲਓ।
ਤੰਦੂਰੀ।
ਆ ਵਿਆਹ ਸ਼ਾਦੀਆਂ ਨੂੰ ਤਾਂ ਹੁਣ ਤੁਰ ਪਿਆ ਨਾ ਇਹ, ਅੱਗੇ ਕਿਹੜਾ ਸਾਗ ਬਣਾਉਂਦਾ ਤਾ ਵਿਆਹ ਸ਼ਾਦੀ ਨੂੰ?
ਅੱਛਾ ਜਿਹੜੇ, ਹਾਂ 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 ਹਾਂ, ਜਿਹੜੇ ਵਿਆਹ ਪਹਿਲਾਂ ਹੁੰਦੇ ਤੇ ਹੁਣ ਦੇ ਵਿਆਹਾਂ 'ਚ ਕਿਆ ਫਰਕ ਆ ਗਿਆ?
ਹੁਣ ਤਾਂ ਬਹੁਤ ਫਰਕ ਆ ਗਿਆ ਜੀ।
ਹੁਣ ਤਾਂ ਜੀ ਬਹੁਤ ਫਰਕ ਹੈ।
ਅੱਗੇ ਤਾਂ ਜਿਹੇ ਜਿਹਾ ਲੱਡੂ ਜਲੇਬੀ ਪਾਤੀ ਜੰਨ
ਹੂੰ।
ਆ ਚੌਲ ਪਾ ਲਏ, ਬੂਰੇ ਹੁੰਦੇ ਤੇ ਸਭ ਪਾ ਤੇ
ਨੂੰ, ਹੈਂ, ਦੋ ਦੋ ਪਕੌੜੀਆਂ ਰੱਖ ਚਾਹ ਗੱਲ ਦੇ ਦੇ, ਜਦ ਇੱਕ ਨਾ ਸਰ ਜਾਂਦਾ ਤਾ। ਬਰਫੀ, ਉਹ ਰਸਗੁੱਲਾ, ਗੁਲਾਬ ਜਾਮਣ
ਅਨਮਿਆਨੇ ਨੇ ਉਹ ਹਲਵਾਈ ਉਹ ਲਾ ਦੂਆ ਲਾ, ਬਸ।
ਹਸਣਾ ਬਾਈ। ਹਾਂ, ਪਕੌੜਾ।
ਆ ਗੋਲ ਗੱਪੇ ਦੀ ਰੇਟ ਉਹ ਲਵਾ ਲਾ, ਉਹ ਕਿੱਲਾਂ ਵਾਲੀ ਲਵਾ ਲਾ ਬਣਾ।
ਹਾਂ
ਚਾਟ ਲਵਾ ਲੈ।
ਹਾਂ,
ਹਾਂ
ਹੁਣ ਤਾਂ ਚਾਟਾਂ ਹੀ ਖਾਸੀਆਂ ਲੱਗਦੀਆਂ
ਜਿਹੜੇ ਇਹੋ ਜਿਹੇ ਕੰਮ ਹੋ ਗਏ। ਹਾਂ,
ਹਾਂ, ਚਾਟਾਂ ਹੀ ਬਹੁਤ ਲੱਗਦੀਆਂ ਹੁਣ ਤਾਂ।
ਹੈਂ।
ਹੁਣ ਦਾ ਤਾਂ ਬਹੁਤ ਉਹ ਹੈ ਜੀ।
ਨਹੀਂ, ਅੱਜ ਕੱਲ੍ਹ ਦੇ ਨਵੇਂ ਵਿਆਹ 'ਚ ਗਏ ਕਿਤੇ?
ਵਿਆਹ ਵਿੱਚ ਕੋਲ
ਨਵੇਂ ਵਿਆਹ ਚੋਰੀ ਵੀ ਹੁੰਦੇ ਆ।
ਨਹੀਂ, ਉਹ ਜਦੋਂ ਨਵੇਂ ਵਿਆਹ 'ਚ ਤੁਸੀਂ ਜਾਂਦੇ, ਪੁਰਾਣੇ ਬੁੜੇ ਠਹਿਰੇ ਜਾ ਵੜਦੇ ਜਦ, ਹਾਂਜੀ, ਤਾਂ ਉੱਥੇ ਵੰਨ ਸਵੰਨੇ ਜਦੋਂ ਚਾਟ ਪਏ ਹੁੰਦੇ ਆ,
ਹਾਂ ਹਾਂ
ਹਾਂ,
ਉੱਥੇ ਕਿੰਨੇ ਕੁ ਟੈਸਟ ਕਰਦੇ ਹੁੰਦੇ ਆ?
ਚੱਸ ਤਾਂ ਅਸੀਂ ਮਾੜਾ ਮੋਟਾ ਖਾ ਲੈਂਦੇ ਆ।
ਉਹ ਜਾਂ ਟੈਟ ਮਾੜਾ ਮੋਟਾ ਹੀ ਖਾ ਹੁੰਦਾ, ਉੱਥੇ ਕਿਹੜੇ ਖਾ।
ਤੀਵੇਂ ਨਹੀਂ ਪਹਿਲਾਂ ਬਾਰੀ ਆਉਣ ਦੀ, ਸਾਡੇ ਬੁੜਿਆਂ ਨੂੰ ਕਿੱਥੇ ਬਾਰੀ ਆਉਣ ਦੇਣੀ, ਮੂਹਰੇ ਲੈਣੇ ਹੀ ਲੱਗੀ ਹੁੰਦੀ ਆ। ਆ ਪੁੱਛ ਲਓ ਉਹਨਾਂ ਦੇ।
ਅੱਛਾ, ਤੁਹਾਡੀ ਵਾਰੀ ਉਹ ਨਹੀਂ ਆਉਂਦੀ ਸੀ?
ਹਾਂ, ਅਸੀਂ ਤਾਂ ਖਾ ਕੇ ਪਾਸੇ ਨਿਕਲ ਜਾਣਾ।
ਐਦਾਂ ਐਦਾਂ ਹੋਇਆ? ਨਹੀਂ, ਇਸ ਤਰ੍ਹਾਂ ਹੋਇਆ ਤੁਹਾਡੇ ਨਾਲ ਕਦੀ ਵੀ?
ਹਾਂ, ਹੁਣ ਇੱਥੇ ਹੀ ਵਿਆਹ 'ਚ ਹੁੰਦਾ।
ਅੱਛਾ, ਵਾਰੀ ਨਹੀਂ ਆਉਂਦੀ।
ਹਾਂ, ਜੱਟ ਵਾਲੇ ਨਿਆਣੇ ਹੀ
ਆਹ ਦੇਖੋ,
ਫਿਰ ਉਹ ਨਹੀਂ ਚਾਹੀਦਾ ਜਨਾਨੀਆਂ ਕਰਕੇ
ਪਹਿਲਾਂ ਤੀਵੇਂ ਹੀ ਲੈਣੇ ਲੱਗੀ ਪੈਂਦੀਆਂ।
ਹਾਂ
ਪਿੱਛੇ ਹਟ ਜਾਂਦਾ ਬੰਦਾ।
ਹਾਂ, ਮਤਲਬ ਕਿ ਆਹ ਬੜਾ ਮਸਲਾ ਹੈ ਤਗੜਾ ਹੈ ਨਾ, ਵੀ ਖਾਣੇ ਪੀਣੇ ਦੀ ਵਾਰੀ ਨਹੀਂ ਆਉਣ ਦਿੰਦੀਆਂ ਜਨਾਨੀਆਂ, ਹੈਂ।
ਹਾਂ, ਉਹਨਾਂ ਨੇ ਜੇ ਇੰਨੀ
ਆ ਦੇ ਦੇ ਹੱਸਦਾ।
ਆਹ ਦੇਖੋ ਜੀ, ਇੱਧਰਲੇ ਪਾਸੇ ਵਾਲੇ ਬੰਦੇ ਵੀ ਹੱਸਦੇ ਆ, ਹੈਂ।
<laughs>
ਲੱਡੂ।
ਅੱਛਾ, ਇੱਧਰ ਸੁਣਾਉਣ ਲੱਗੇ ਕੋਈ ਗੱਲ, ਆਪਣਾ ਤਜਰਬਾ ਦੱਸਣ ਲੱਗੇ ਕੋਈ।
ਹਾਂ, ਜੇ ਖਾਣੀ ਇੰਨੀ ਕੁ ਤਾਂ ਪਲੇਟ ਫੜ ਭਰ ਲੈਣੀ।
ਅੱਛਾ।
ਉਹ ਸਾਲੀ ਅੱਧੀ ਉਹਦੇ ਵਿੱਚ, ਅੱਧੀ ਭਾਂਡਿਆਂ ਵਾਲੇ ਦੇ ਉਹ ਜੂਠ ਐਂ ਸੁੱਟ ਦੇਣੀ। ਉਹ ਇਹ ਉਹ ਨਹੀਂ ਕਰਦੀਆਂ, ਜਿਹੜੇ ਉਹ ਬੰਦੇ ਆ, ਆਦਮੀ ਆ, ਉਹ ਉਨੀ ਕੁ ਚੀਜ਼ ਪਾਊਗੇ, ਫੇਰ ਪਾ ਲੂ ਜੇ ਖਾਣੀ ਆ।
ਹਾਂ, ਹਾਂ, ਦੁਬਾਰਾ ਪਾ ਲਓ।
ਹਾਂ।
ਤੁਸੀਂ ਦੋਹਾਂ ਨੇ ਵੀ ਕੋਈ ਵਿਆਹ ਇਹੋ ਜਿਹਾ ਇਕੱਠਾ ਅਟੈਂਡ ਕਰਿਆ, ਇਕੱਠੇ ਗਏ ਜਿੱਥੇ ਦੋਏ ਜਾਣੇ?
ਅਸੀਂ?
ਹਾਂ।
ਅਸੀਂ ਹੁਣ ਵਿਆਹ ਤਾਂ ਚਲੇ ਹੀ ਜਾਂਦੇ।
ਨਹੀਂ, ਉੱਥੇ
ਸਾਨੂੰ ਬੁਲਾਉਂਦੇ ਹੀ ਆ, ਉਰੀ ਉਰੀ ਜਾਂਦੇ ਪਹਿਲਾਂ।
ਨਹੀਂ, ਉੱਥੇ ਫਿਰ ਇੱਕ ਦੂਏ ਨੂੰ ਦੇਖਦੇ ਹੋਣੇ ਵੀ ਹਾਂ ਵੀ ਮੇਵਾ ਸਿੰਘ ਕਿੱਧਰ ਨੂੰ ਚੱਲੀਏ ਹੁਣ, ਹੈਂ? ਇੱਕ ਦੂਏ ਨੂੰ ਦੱਸਦੇ ਹੋਣੇ ਵੀ ਯਾਰ ਵਾਰੀ ਨਹੀਂ ਪੈਣ ਦੇ ਰਹੇ, ਵੀ ਜਨਾਨੀਆਂ ਨਹੀਂ ਵਾਰੀ ਆਣ ਦੇ ਰਹੀਆਂ।
ਨਾ।
ਕੋਈ ਹੁੰਦੀ ਆਪਸ 'ਚ ਡਿਸਕਸ?
ਅਸੀਂ ਜੀ ਕੋਈ ਉਹੀ ਨਹੀਂ ਕਰੀ।
ਅੱਛਾ।
ਨਾਲੇ ਜੀ ਬੱਕਰੀਆਂ ਵਾਲਾ ਬਾਬਾ ਕਹਿੰਦੇ ਇਹਨੂੰ ਬਹੁਤ।
ਇੱਕ ਮਿੰਟ ਠਹਿਰ ਜਾ। ਬੱਕਰੀਆਂ ਵਾਲਾ ਬਾਬਾ ਕਿਹਨੂੰ ਕਹਿੰਦੇ? ਤੁਹਾਨੂੰ ਕਹਿੰਦੇ ਮੇਵਾ ਸਿੰਘ?
ਇਹ ਹਲਦੇ ਹੁੰਦੇ ਆ।
ਕਾਹਤੇ ਕਹਿੰਦੇ ਬੱਕਰੀਆਂ ਵਾਲਾ ਬਾਬਾ?
ਮੇਰੇ ਕੋਲ ਬੱਕਰੀਆਂ ਤੀਆਂ।
ਅੱਛਾ।
ਚਾਰਨੇ ਵਾਸਤੇ ਲੈ ਜਾਂਦਾ ਤਾ ਇਸ।
ਇਹ ਮਖੌਲ ਕਰਦੇ ਤੇ।
ਮਖੌਲ ਕਰਦੇ ਹੁੰਦੇ ਤੇ।
ਅੱਛਾ, ਉਹ ਫਿਰ ਬੱਕਰੀਆਂ ਵਾਲਾ ਬਾਬਾ ਕਹਿੰਦੇ ਤੇ।
ਹਾਂ, ਬੱਕਰੀਆਂ ਵਾਲਾ ਆ ਗਿਆ ਵੀ ਬੱਕਰੀਆਂ ਵਾਲਾ ਬਾਬਾ।
ਅੱਛਾ, ਚਲੋ ਇਹ ਐਦਾਂ ਵੀ ਗੱਲਾਂ ਬਾਤਾਂ ਕਰ ਲਓ, ਹਾਸਾ ਠੱਠਾ ਕਰ ਲਓ, ਪਿਆਰ ਮੁਹੱਬਤ ਨਾਲ, ਇਹਦੇ ਵਰਗੀ ਤਾਂ ਕੋਈ ਰੀਸ ਨਹੀਂ ਹੈ।
ਹਾਂਜੀ। ਹਾਂਜੀ, ਹਾਂਜੀ।
ਕੋਈ ਨਹੀਂ।
ਹੈਂ?
ਹਾਂ ਜੀ।
ਹੁਣ ਅਸੀਂ ਐਡੀ ਦੂਰ ਤੇ ਆ ਕੇ ਤੁਹਾਡੇ ਕੋਲ ਪਹੁੰਚ ਗਏ, ਤੁਸੀਂ ਇੱਥੇ ਬੈਠੇ ਤੇ, ਹੈਂ, ਤੁਹਾਡੇ ਚਿੱਤ ਸੁਨੇਹਾ ਵੀ ਨਹੀਂ ਹੋਣਾ ਵੀ ਇੱਥੇ ਕੋਈ ਆਜੂ ਬਾਹਰ ਤੇ।
ਹਾਂਜੀ।
ਅਸੀਂ ਆ ਗਏ, ਹੁਣ ਗੱਲਾਂ ਬਾਤਾਂ ਹੋ ਰਹੀਆਂ, ਦਿਲ ਤੋਂ ਦਿਲ ਤੱਕ ਹੋ ਰਹੀਆਂ, ਕੋਈ ਓਪਰਾਪਨ ਨਹੀਂ, ਕੋਈ
ਹਾਂਜੀ।
ਹਾਂਜੀ।
ਬੇਗਾਨਾ ਨਹੀਂ, ਆਪਣੇ ਆਪਣੇ ਲੱਗਦੇ ਸਾਰੇ।
ਹਾਂਜੀ।
ਹੈਂ, ਬੰਦੇ ਨੂੰ ਹੋਣਾ ਤਾਂ ਇੱਦਾਂ ਦਾ ਹੀ ਚਾਹੀਦਾ।
ਹਾਂਜੀ, ਹਾਂਜੀ।
ਕਿਉਂ ਮੇਵਾ ਸਿੰਘ?
ਹਾਂ ਜੀ, ਹਾਂ।
ਇਸੇ ਤਰ੍ਹਾਂ ਹੀ ਹੋਣਾ ਚਾਹੀਦਾ।
ਹਾਂ ਜੀ।
ਐਵੇਂ ਬੰਦਾ ਕਹੀ ਜਾਏ ਜੀ ਮੈਂ ਤਾਂ ਐਂ ਜੀ ਤੇ ਉਹ ਐਂ, ਤੇ ਫਿਰ ਤਾਂ ਗਲਤ ਗੱਲ ਹੈ।
ਗਲਤ ਹੈ ਜੀ।
ਹੈਂ? ਸਾਰੇ
ਮੇਰਾ ਇਹ ਸਾਰੇ ਮੁੰਡੇ ਆ। ਇਹ ਨਹੀਂ ਇੱਕ ਹੋ ਗਿਆ, ਸਾਰੇ ਪਾਸੇ ਦੇ ਹੀ ਉਹਨਾਂ ਨੇ ਹਾਸੀ ਮਖੌਲ ਕਰਨਾ ਹੀ ਕਰਨਾ।
ਅੱਛਾ।
ਕਦੇ ਗੁੱਸਾ ਨਹੀਂ ਕਰਿਆ।
ਹਾਂ।
ਉਹਨਾਂ ਦਾ ਉਹ, ਅੱਛਾ, ਖੇਤ ਮਾ ਬੱਕਰੀਆਂ ਵੜ ਜਾਂਦੀਆਂ ਤੀਆਂ ਤਾਂ ਨਹੀਂ ਇਹਨਾਂ ਨੇ ਕਿਸੇ ਨੇ ਵੀ।
ਅੱਛਾ।
ਚੁਗੀ ਜਾਣ ਦੇ ਤੂੰ ਬਾਬੇ, ਤੂੰ ਆ ਜਾ, ਬਹਿ ਜਾ।
ਅੱਛਾ।
ਇਹ ਸਾਲਾ ਇਹ ਜਿਹੇ।
ਇਹ ਹੈ ਪਿਆਰ ਮੁਹੱਬਤ ਨਾ।
ਹਾਂ।
ਪਿਆਰ ਮੁਹੱਬਤ ਜ਼ਰੂਰੀ ਹੈ। ਕਿਉਂ ਰੁਲਦਾ ਸਿੰਘ?
ਨਹੀਂ, ਪਿਆਰ ਤਾਂ ਮੇਰਾ ਸਾਰਿਆਂ ਗੈਲ ਆ, ਸਾਡੇ ਪਾਸੇ ਮਾ ਤਾਂ।
ਅੱਛਾ। ਆਪਣੇ ਪਾਸੇ ਸਾਰਿਆਂ ਗੈਲ ਹੈ।
ਹਾਂ, ਸਾਰਿਆਂ ਗੈਲ।
ਤੇ ਦੂਜੇ ਪਾਸੇ ਕਿੱਧਰ ਨੂੰ ਲੜਾਈ ਕਿੱਧਰ ਨੂੰ ਹੈ?
ਲੜਾਈ ਕਿੱਧਰੇ ਵੀ ਨਹੀਂ।
ਅੱਛਾ, ਨਾਲੇ ਕਹਿੰਦਾ ਆਪਣੇ ਪਾਸੇ ਪਿਆਰ ਹੈ।
ਨਾ ਜਾਣੀ ਆ ਸਾਡੀ ਪੱਟੀ ਵਿੱਚ।
ਪਿੰਡ ਕੇ ਆ।
ਹਾਂ।
ਚੌਂਕੀਦਾਰ ਨੂੰ ਸਾਰੇ ਜਾਣਾ ਪੈਂਦਾ।
ਹਾਂ, ਚੌਕੀਦਾਰ ਨੂੰ।
ਜਾਣੀ ਉੱਧਰ ਘੱਟ ਜਾਂਦੇ ਨਾ ਅਸੀਂ, ਦੂਈ ਪੱਟੀ।
ਹਾਂ, ਚਲੋ।
ਕੀ ਹਾਂ, ਰਹਿੰਦੇ ਅਸੀਂ ਇੱਧਰ ਹੀ ਆ।
ਹਾਂ,
ਆਹ ਮੁੰਡਾ ਦੇਖੋ, ਇਹਦੇ ਪੱਟ ਪਰ ਬਹਿ ਗਿਆ।
ਹਾਂ।
ਹਾਸੀ ਮਖੌਲ ਕਰਦਾ ਕਰਦਾ ਉੱਧਰ ਗਿਰ ਗਿਆ।
ਅੱਜ?
ਹਾਂ, ਹੁਣ ਦੀ ਗੱਲ ਆ, ਤੁਹਾਡੇ ਪਹਿਲੇ ਦੀ ਗੱਲ ਹੈ।
ਹਾਂ, ਹੁਣ ਹੀ ਤੇਰੇ।
ਲਿਬੜਿਆ ਹੋਇਆ ਤਾਂ ਹੀ।
ਆ ਰਿਹਾ ਆ ਤੁਹਾਡੇ ਪਿੱਛੇ ਬੈਠਾ।
ਆ ਪਿੱਛੇ ਬੈਠਾ ਵਾ
ਇਹ ਚੇਲਾ ਰਿਹਾ ਮੇਰਾ, ਪੜ੍ਹਿਆ ਮੇਰੇ ਕੋਲੇ।
ਹਾਂ।
ਹਾਂਜੀ।
ਅੱਜ ਇਹ ਲੱਭ ਗਿਆ ਆਪਾਂ ਨੂੰ।
ਲੱਭ ਗਿਆ।
ਆਇਆ ਤਾਂ ਉਦੋਂ ਤੂੰ ਮੇਰੇ ਪਾ ਉੱਥੇ ਕਰਾਲੀ ਮਿਲ ਕੇ ਤਾਂ ਗਿਆ ਤਾਂ ਮੈਨੂੰ ਆ ਕੇ।
ਹਾਂਜੀ।
ਹੋ ਗਏ 3-4 ਸਾਲ ਹੋ ਗਏ,
ਹਾਂਜੀ ਹਾਂਜੀ। ਹਾਂਜੀ, ਜ਼ਿਆਦਾ ਹੀ ਹੋ ਗਏ ਜੀ।
ਜ਼ਿਆਦੇ ਜ਼ਿਆਦੇ ਹੋ ਗਏ।
ਹਾਂਜੀ ਹਾਂਜੀ।
ਹਾਂ, ਚਲੋ ਜੀ, ਬਹੁਤ ਵਧੀਆ ਲੱਗਿਆ ਜੀ, ਗੱਲਬਾਤ ਤੁਹਾਡੇ ਨਾਲ ਹੋ ਗਈ।
ਹਾਂਜੀ।
ਐ ਬੇਰੜੇ ਦੀ ਰੋਟੀ ਅਤੇ ਵਿਆਹਾਂ ਦੇ ਪਕੌੜੇ।
ਹੁਣ ਕਿਤੇ ਮਿਲਦੀ ਹੈ? ਹੁਣ ਕਿਤੇ ਮਿਲਦੀ ਹੈ? ਬੇੜੇ ਤੋਂ ਪੁੱਛ ਕੇ ਦੇਖ ਲਓ ਹੈਗੀ।
ਲੈ ਹੁਣ ਲਿਫਾਫੇ ਮੈਂ ਤਾਂ ਚੌਲ ਆਉਣ ਲੱਗ ਗਏ, ਐ ਸਾਲੇ ਛੋਲੇ।
ਹਾਂ
ਅੱਗੇ ਬੋਰੀਆਂ ਘਰ ਘਰ ਬੋਰੀਆਂ ਪਈਆਂ ਹੁੰਦੀਆਂ ਤੀਆਂ, ਕੁਆਂਟਲ ਕੁਆਂਟਲ ਦੀਆਂ।
ਹਾਂ ਹਾਂ
ਹੁਣ ਲਿਫਾਫਿਆਂ ਵਿੱਚ ਲਿਆਉਂਦੇ।
ਹਾਂ।
ਵੀ ਚੱਲ ਦਾਲ ਬਣਾਉਣੇ ਨੂੰ ਉਹ ਵੀ ਭਿਓ ਦਿੰਦੇ ਨੇ ਸਾਂਝੇ।
ਮੈਂ ਗੁੜ।
ਅੱਛਾ, ਗੁੜ ਜਿਹੜਾ ਹੈ ਉਹ ਗੁੜ ਤੁਸੀਂ ਖਾਂਦੇ ਤੇ ਚੰਗਾ?
ਹਾਂਜੀ ਹਾਂਜੀ।
ਹਾਂ, ਗੁੜ ਤਾਂ ਅਸੀਂ ਬਥੇਰੇ ਖਾਂਦੇ ਤੇ।
ਅੱਛਾ।
ਹਾਂ, ਰਾਤ ਗੁੜ ਸਿਆਲੇ ਮੈਂ ਘਲਾੜੀਆਂ ਚੱਲਣੀਆਂ।
ਇਹਦਾ ਤਾਂ ਬੇਲੀ ਘਰਾੜੀ ਚੱਲਦੀ ਹੁੰਦੀਆਂ ਸੀ, ਦਿਨ ਰਾਤ
ਹੈਂ,
ਉਰੇ ਤੇ ਲੈ ਕੇ ਸਿਰੇ ਦਿਨ ਰਾਤ ਸਿਰੇ ਤੇ ਸਿਰੇ ਤੱਕ,
ਚੱਲਦੀਆਂ ਸੀ ਘਰਾੜੀਆਂ। ਰਸ ਪੀਣੇ ਨੂੰ, ਗੁੜ ਖਾਣੇ ਨੂੰ
ਸਿਰੇ ਤੇ ਸਿਰੇ ਤੱਕ ਕੱਲੇ ਕੱਲੇ ਘਰ ਕੱਲੇ ਕੱਲੇ ਘਰ ਦੀ ਘਲਾੜੀ ਤੀ।
ਘਰਾੜੀ ਦੀ। ਇਹ 3 ਵਜੇ ਘਰਾੜੀ ਜੋੜਦੇ ਤੇ ਪਹਿਲਾਂ ਰਸ ਪੀਣਾ, ਗੁੜ ਖਾਣਾ।
ਹਾਂ, ਤੜਕੇ ਨੂੰ।
3 ਵਜੇ ਘਲਾੜੀ ਜੋੜਦੇ ਤੇ ਤੁਸੀਂ?
ਹਾਂਜੀ ਹਾਂਜੀ।
ਅੱਛਾ, ਉਹਦੇ 'ਚ ਕਿਆ ਕਿਆ ਕਰਦੇ ਤੇ ਦੱਸਿਓ ਜਰਾ ਗੱਲ।
ਹਾਂ। ਰਸ ਕੱਢਣਾ, ਗੁੜ ਪਕਾਉਣਾ, ਰਸ ਪੀਣਾ।
ਹਾਂ ਹਾਂ।
ਪਹਿਲਾਂ ਰਸ ਪੀਓ,
ਪੀ ਵੀ ਲੈਣਾ।
ਹਾਂ, ਉਹ ਤੜਕੇ ਨੂੰ ਪੀ ਲੈਂਦੇ।
ਅੱਛਾ
ਅੱਧਾ ਅੱਧਾ ਪਾ ਕੇ ਤੜਕੇ ਨੂੰ।
ਅੱਛਾ, ਤੜਕੇ ਪੀ ਲੈਣਾ ਰਸ।
ਹਾਂ।
ਹਾਂਜੀ ਹਾਂ।
ਅੱਛਾ, ਫਿਰ ਉਹ ਗੁੜ ਜਦੋਂ,
ਹੁਣ ਤੁਹਾਨੂੰ ਮੁੱਲ ਮਿਲਦਾ, ਉੱਥੇ ਤਾਂ ਪਹਿਲਾਂ ਫਰੀ ਮਿਲਦਾ ਹੁੰਦਾ ਤਾ, ਤੁਹਾਨੂੰ ਪਤਾ ਹੀ ਹੈ।
ਹਾਂ ਹੂੰ
ਗੁੜ ਵੀ ਸਸਤਾ ਤਾ ਜਦ, ਹੁਣ ਦੇਖ ਲਓ 60 ਰੁਪਏ ਕਿੱਲੋ ਆ।
ਹਾਂ,
60 ਤੇ ਵੀ 80 ਹੋਣਾ ਤਾਂ
ਜਦ 10 ਰੁਪਏ ਕਿੱਲੋ,
ਅੱਸੀ ਅੱਜ ਕੱਲ੍ਹ
90 ਹੈ ਜੀ, 90 ਕਰਿਆ ਵਾ ਹੁਣ ਤਾਂ।
10-20 ਰੁਪਏ ਕਿੱਲੋ ਹੁੰਦਾ ਤਾ, 10 ਰੁਪਏ।
ਲੱਖਾਂ 90 ਦਿੰਦਾ ਜੀ।
ਨਹੀਂ, ਉਹ ਜਿਹੜਾ ਗੁੜ ਤਾਂ ਪੁਰਾਣਾ ਜਿਹੜਾ ਉਹ
ਹਾਂ।
75।
ਉਹਦੀ ਸਫਾਈ ਕਿੱਦਾਂ ਕਰਦੇ ਹੁੰਦੇ ਤੇ ਗੁੜ ਦੀ?
ਨਿਤਾਰ ਕੇ ਜੀ।
ਨਹੀਂ, ਉਹ ਮਿੱਠਾ ਸੋਡਾ ਪਾਉਂਦੇ ਤੇ?
ਹਾਂ।
ਮਿੱਠਾ ਸੋਡਾ ਵੀ ਪੈਂਦਾ।
ਪੂਰਾ ਨਿਤਾਰਨਾ ਚਾਰਨੀ ਨਾਲ।
ਹੂੰ ਹਾਂ।
ਉਹ ਫੇਰ ਗੁੜ ਬਣਾਉਂਦਾ।
ਨਹੀਂ, ਨਿਤਾਰ ਕੇ ਤਾਂ ਕਰਦੇ ਤੇ ਮਿੱਠਾ ਸੋਡਾ ਵੀ ਪਾ ਲੈਂਦੇ ਤੇ।
ਮਿੱਠਾ ਸੋਡਾ ਪਾ ਕੇ ਹੀ ਸਾਫ਼ ਹੁੰਦੀ ਸੀ।
ਉਹ ਫਿਰ ਨਿਤਾਰਨੇ ਨੂੰ ਪਤਾ ਹੀ ਤੇ ਸਾਫ਼ ਹੁੰਦੀ ਤੀ ਉਹ।
ਹਾਂ ਹਾਂ, ਬੱਤ ਜਿਹੜੀ ਆ, ਫਿਰ ਜਦੋਂ ਬੱਤ ਆ ਜਾਣੀ ਫਿਰ
ਹਾਂ। ਇਹ ਚੱਕ 'ਚ ਪਾਉਂਦੇ ਤੇ ਬਸ ਤਾਰ ਕੇ
ਉਹਨੂੰ ਖੁਰਚ ਲੈਣਾ।
ਲੱਕੜੀ ਦਾ ਚੱਕ ਬਣਿਆ।
ਚੱਕ 'ਚ ਪਾ ਦੇਣੀ ਹੈ, ਫਿਰ ਚੰਡਣੀ ਆ ਉਹਨੂੰ।
ਚੱਕ ਚੱਕ। ਅੱਛਾ
ਹਾਂ।
ਉਹ ਫਿਰ ਉਹ ਜੰਮ ਜਾਣੀ ਆ ਚੱਕ 'ਚ ਠੰਡੇ ਹੋ ਕੇ, ਉਹ ਫਿਰ ਪੱਟ ਲੈਣੀ ਆ।
ਇਹ ਜੰਮ ਜਾਣੀ।
ਅੱਛਾ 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 ਅੱਛਾ।
ਗੁੜ ਬਣਾਉਣਾ ਗੁੜ ਬਣਾ ਲਾ, ਸ਼ੱਕਰ ਬਣਾਉਣੀ ਸ਼ੱਕਰ ਬਣਾ ਲਾ।
ਉਹ ਵਧੀਆ ਖੁਰਾਕ ਤੀ ਹੈ ਨਾ ਉਦੋਂ, ਸ਼ੂਗਰ ਸ਼ਾਗਰ ਨਹੀਂ ਤੀ ਹੁੰਦੀ ਹੈ ਨਾ?
ਹਾਂ।
ਆ ਜਿਹੜੀ ਚੀਨੀ ਆ, ਇਹਨੇ ਦੁਨੀਆ ਖਤਮ ਕਰੀ, ਕਿਹਨੂੰ ਨਹੀਂ ਸਾਲਾ ਸ਼ੂਗਰ?
ਹਾਂ, ਜਦ ਗੁੜ ਖਾਂਦੇ ਤੇ ਜਦ ਨਹੀਂ ਤੀ ਹੁੰਦੀ।
ਜਾਂ ਕੋਈ ਸ਼ੂਗਰ ਨਹੀਂ ਤੇ ਕਿਸੇ ਨੂੰ ਵੀ ਨਹੀਂ ਤਿਆ, ਕਿਸੇ ਨੂੰ ਹਾਰਟ ਅਟੈਕ ਨਹੀਂ ਕਿ ਉਹ ਹੋਇਆ ਕੋਈ ਤਾਂ ਮੇਰੇ ਵਰਗਾ ਸਿਆਣਾ ਉਹਨੂੰ ਹੋ ਗਿਆ। ਹੁਣ ਤਾਂ ਜਵਾਨਾਂ ਨੂੰ ਹੁੰਦੇ ਆ।
ਹਾਂ ਹਾਂ।
ਹੈਂ, ਬੈਠੇ ਬੈਠੇ ਨੂੰ ਹੋ ਜਾਂਦੇ, ਕਹਿ ਦਿੰਦੇ ਅਟੈਕ ਆ ਗਿਆ ਬਸ।
ਹੂੰ।
ਪਹਿਲਾਂ ਨਹੀਂ ਤਾਂ ਹੈਗਾ।
ਪਹਿਲਾਂ ਨਹੀਂ ਤਾਂ ਕੋਈ ਵੀ। ਜੇ ਪਹਿਲਾਂ ਖਾਂਦੇ ਪੀਂਦੇ ਨਾਲੇ
ਪਹਿਲਾਂ ਦਵਾਈ ਲੈਂਦੇ ਤੇ ਇੱਕ ਬੱਟੀ ਲੈਂਦਾ ਸਾਡਾ ਬੁੜਾ ਦਾ, ਇੱਕ ਬੱਟੀ ਲੈਂਦਾ ਤਾ ਬੁਖਾਰ ਦੀ।
ਅੱਛਾ।
ਬਸ ਇੱਥੇ ਦੇ ਡਿਸਪੈਂਸਰੀ ਦੇ ਲੈ ਲੈਣੀ ਉਹਨੇ।
ਸਾਡੀਆਂ ਬੁੜੀਆਂ ਜਵੈਣ ਗਲੇ ਹਟਾ ਦਿੰਦੀ ਸੀ ਬੁਖਾਰ।
ਉਹ
ਚਲੋ ਚੰਗਾ ਜੀ, ਬਹੁਤ ਵਧੀਆ ਲੱਗਿਆ, ਗੱਲਾਂ ਬਾਤਾਂ ਹੋ ਗਈਆਂ ਮੇਵਾ ਸਿੰਘ ਜੀ ਤੇ ਰੁਲਦਾ ਸਿੰਘ ਜੀ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਠੀਕ ਆ ਜੀ।
ਬਹੁਤ।